ਜੇ ਤੁਸੀਂ ਮੋਬਾਇਲ ਇਸਤੇਮਾਲ ਕਰਦੇ ਹੋ, ਡੁਅਲ ਸਿੰਮ ਮੋਬਾਇਲ ਇਸਤੇਮਾਲ ਕਰਦੇ ਹੋ ਜਾਂ ਉਹ ਬਟਨਾਂ ਵਾਲਾ ਮੋਬਾਇਲ ਇਸਤੇਮਾਲ ਕਰਦੇ ਹੋ, ਸਾਰਿਆਂ ਵਾਸਤੇ ਇਹ ਵੀਡੀਓ, ਜਿਹੜਾ ਕਿ ਛੋਟਾ ਹੀ ਰੱਖਾਂਗੇ, ਤੁਹਾਡੇ ਵਾਸਤੇ ਜ਼ਰੂਰੀ ਹੈ। ਦਰਅਸਲ ਕੀ ਹੈ ਕਿ ਪਿਛਲੇ ਦਿਨੀ ਟਰਾਈ, ਜਿਸ ਨੂੰ ਆਪਾਂ ਟੈਲੀਕਾਮ ਰੈਗੂਲੇਟਰੀ ਅਥਾਰਟੀ ਕਹਿੰਦੇ ਆ, ਉਸਨੇ ਇੱਕ ਨਵੀਂ ਚੀਜ਼ ਟਰਾਈ ਕੀਤੀ ਹੈ। ਵੈਸੇ ਆਪਣੇ ਵਾਸਤੇ ਵਧੀਆ। ਇਹਨਾਂ ਨੇ ਟੈਲੀਕਾਮ ਕੰਜ਼ਿਊਮਰਸ ਪ੍ਰੋਟੈਕਸ਼ਨ ਰੈਗੂਲੇਸ਼ਨਸ ਦੀ ਬਾਰ੍ਹਵੀਂ ਸੋਧ ਕੀਤੀ ਆ। ਉਹਦੇ ਵਿੱਚ ਇਹਨਾਂ ਨੇ ਟੈਲੀਕਾਮ ਆਪਰੇਟਰ ਜਿਹੜੇ ਆ, ਉਹਨਾਂ ਨੂੰ ਇੱਕ ਆਰਡਰ ਦਿੱਤਾ ਹੈ, ਯਾਨੀ ਕਹਿ ਲਓ ਕਿ ਇੱਕ ਤਰ੍ਹਾਂ ਦੀ ਡਾਇਰੈਕਸ਼ਨ ਦੇ ਦਿੱਤੀ ਹੈ ਕਿ ਤੁਸੀਂ ਡਾਟਾ ਅਤੇ ਕਾਲਿੰਗ ਲਈ ਅੱਡ-ਅੱਡ ਪੈਕ ਲੈ ਕੇ ਆਓਗੇ। ਇਹਨੂੰ ਹੁਣ ਆਪਾਂ ਸਾਦੇ ਢੰਗ ਨਾਲ ਸਮਝ ਲਈਏ। ਆਹ ਮੋਬਾਇਲ ਆ, ਇਸ ਮੋਬਾਇਲ 'ਚ ਦੋ ਸਿੰਮ ਪੈਂਦੇ ਆ। ਇੱਕ ਨੰਬਰ ਸਿੰਮ ਦੇ ਵਿੱਚ ਮੇਰਾ ਡਾਟਾ ਚੱਲਦਾ, ਜ਼ਿਆਦਾਤਰ ਉਹਦੇ ਨਾਲ ਹੀ ਮੇਰੀ ਕਹਿ ਲਓ ਕਿ ਆਊਟਗੋਇੰਗ ਜੁੜੀ ਹੋਈ ਆ। ਇਹਦਾ ਪੈਕ ਮੈਂ ਪਾਉਣ ਗਿਆ ਤਾਂ ਬਾਜ਼ਾਰ ਨੇ ਕਿਹਾ ਕਿ ਬਾਈ, ਤੈਨੂੰ ਘੱਟੋ ਘੱਟ ਤਿੰਨ ਸੌ ਉਣੰਜਾ ਚ ਦੋ ਜੀ ਬੀ ਮਿਲੂਗਾ। ਦੋ ਜੀ ਬੀ ਤੇ ਆਪਾਂ ਲੈਣੇ ਹੀ ਆ ਨਾ, ਕਿ ਚਲੋ ਜੇ ਕਿਤੇ ਵਾਈਫਾਈ ਨਹੀਂ ਮਿਲਦਾ, ਸਾਡਾ ਕੰਮ ਚੱਲਦਾ ਹੋ ਜਾਏ। ਤਾਂ ਇਹ ਮੈਨੂੰ ਪੈ ਗਿਆ ਲਗਭਗ ਸਾਢੇ ਤਿੰਨ ਸੌ ਚ। ਹੁਣ ਜਿਹੜਾ ਦੂਸਰਾ ਦੋ ਨੰਬਰ ਵਾਲਾ ਸਿੰਮ ਹੈ, ਉਹਦੇ 'ਚ ਮੈਂ ਕੁਛ ਨਹੀਂ ਕਰਦਾ, ਸਿਰਫ ਇਹੋ ਆ ਕਿ ਜੇ ਕੋਈ ਇਨਕਮਿੰਗ ਕਾਲ ਆ ਗਈ, ਉਹ ਸੁਣਨੀ ਹੈ, ਜਾਂ ਉਹ ਮੇਰਾ ਬੈਂਕ ਖਾਤੇ ਦੇ ਨਾਲ ਜੁੜਿਆ, ਜਾਂ ਮੇਰੀ ਕਿਸੇ ਵੀ ਕਿਸਮ ਦੀ ਮਜਬੂਰੀ ਹੈ ਕਿ ਉਸ ਨੰਬਰ ਨੂੰ ਮੈਂ ਛੱਡ ਨਹੀਂ ਸਕਦਾ, ਪੁਰਾਣਾ ਨੰਬਰ ਹੈ। ਤਦ ਮੈਂ ਫੇਰ ਗਿਆ ਬਾਜ਼ਾਰ ਕੋਲ, ਮੈਂ ਕਿਹਾ ਕਿ ਜੀ ਇਹਨੂੰ ਚੱਲਦਾ ਰੱਖਣਾ, ਕਿਉਂਕਿ ਅੱਜ ਕੱਲ੍ਹ ਇਹਨਾਂ ਨੇ ਇਹ ਵੀ ਕੀਤਾ ਹੋਇਆ ਨਾ ਕਿ ਜੇ ਤੁਸੀਂ ਨਿਸ਼ਚਿਤ ਸਮੇਂ ਤੱਕ ਇਹਨੂੰ ਰੀਚਾਰਜ ਨਾ ਕਰਵਾਇਆ, ਬੰਦ ਕਰ ਦਿੰਦੇ ਨੇ। ਆਪਾਂ ਬਹੁਤੀ ਤਕਨੀਕਤਾ 'ਚ ਨਹੀਂ ਜਾਵਾਂਗੇ, ਟੈਕਨੀਕਲਟੀ 'ਚ ਨਹੀਂ ਜਾਵਾਂਗੇ। ਸਿੰਪਲ ਢੰਗ ਇਹੋ ਆ ਸਮਝਣ ਦਾ ਕਿ ਇਹਨੂੰ ਚੱਲਦਾ ਰੱਖਣ ਵਾਸਤੇ ਜੇ ਅਸੀਂ ਜਾ ਕੇ ਪੁੱਛਿਆ ਘੱਟ ਤੋਂ ਘੱਟ ਕਿੰਨੇ 'ਚ ਸਰੂਗਾ, ਤਾਂ ਉਹ ਕਹਿਣ- ਕਹਿਣਗੇ ਕਿ ਇੱਕ ਸੌ ਨੜਿੰਨਵੇਂ ਵਾਲਾ ਪਵਾ ਲਾ। ਮਤਲਬ ਉਹਦੇ 'ਚ ਵੀ ਡਾਟਾ ਪੈਕ ਹੀ ਮਿਲੇਗਾ ਤੁਹਾਨੂੰ, ਜਦ ਕਿ ਡਾਟਾ ਆਪਾਂ ਉਹਦਾ ਇਸਤੇਮਾਲ ਕਰਨਾ ਜਾਂ ਨਹੀਂ ਕਰਨਾ, ਉਹ ਆਪਾਂ ਨੂੰ ਪਤਾ ਹੈ, ਤੇ ਜ਼ਿਆਦਾਤਰ ਮੈਂ ਤੇ ਕਰਦਾ ਨਹੀਂਗਾ। ਹੁਣ ਇਸੇ ਤਰ੍ਹਾਂ ਜਿਹੜੇ ਉਹ ਬਟਨਾਂ ਵਾਲੇ ਫੋਨ ਆ, ਉਹਨਾਂ ਦੇ ਵਿੱਚ ਤੇ ਉਹ ਚੱਲਣਾ ਹੀ ਕੀ ਹੈ ਹਿਸਾਬ ਕਿਤਾਬ। ਤੇ ਉਹ ਵੀ ਜਦੋਂ ਰੀਚਾਰਜ ਕਰਵਾਉਣ ਜਾਓਗੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਦੋ ਜੀ ਬੀ ਲੈਣਾ ਹੈ ਜੀ ਤਿੰਨ ਸੌ ਉਣੰਜਾ, ਜੇ ਤੁਸੀਂ ਇੱਕ ਜੀ ਬੀ ਲੈਣਾ ਹੈ ਤਾਂ ਇੱਕ ਸੌ ਨੜਿੰਨਵੇਂ ਵਗੈਰਾ ਵਗੈਰਾ। ਉਹ ਤੁਹਾਨੂੰ ਉਸੇ ਹਿਸਾਬ ਨਾਲ ਉਹ ਫੀਚਰ ਫੋਨ ਜਾਂ ਬਟਨ ਵਾਲਾ ਫੋਨ ਚੱਲਦਾ ਰੱਖਣ ਲਈ ਵੀ ਓਨਾ ਖਰਚਾ ਕਰਨਾ ਪਊਗਾ ਜਾਂ ਤੁਹਾਡੇ ਤੋਂ ਖਰਚਾ ਲੈਣਗੇ। ਯਾਨੀ ਇਹਦੇ ਨਾਲ ਕੀ ਹੋਏਗਾ, ਜੋ ਟਰਾਈ ਨੇ ਇੱਕ ਗਾਹਕ ਦੇ ਹਿੱਤ ਦੇ ਵਿੱਚ ਵੱਡਾ ਫੈਸਲਾ ਕੀਤਾ ਹੈ ਕਿ ਬਈ ਇਹ ਦੋ ਅੱਡ ਅੱਡ ਹੋ ਜਾਣਗੇ। ਤੁਹਾਨੂੰ ਯਾਦ ਹੋਣਾ ਜਦੋਂ ਆਪਣੇ ਕੋਲ ਬਟਨ ਵਾਲੇ ਫੋਨ ਸੀਗੇ, ਛੋਟੇ ਬੱਚਿਆਂ ਨੂੰ ਤੇ ਸ਼ਾਇਦ ਨਹੀਂ ਪਤਾ ਹੋਏਗਾ, ਜਦੋਂ ਛੋਟੇ ਛੋਟੇ ਫੋਨ ਹੁੰਦੇ ਸੀ ਆਪਣੇ ਕੋਲ ਨੋਕੀਆ ਵਗੈਰਾ ਦੇ, ਤਾਂ ਜਦੋਂ ਕਿਤੇ ਉਹ ਖਤਮ ਹੋ ਜਾਂਦਾ ਹੁੰਦਾ ਸੀਗਾ ਪੈਕ ਆਪਣਾ, ਤੇ ਆਪਾਂ ਭੱਜ ਕੇ ਦੁਕਾਨ ਤੋਂ, ਪਿੰਡਾਂ ਦੀ ਦੁਕਾਨ ਤੋਂ ਵੀ ਮਿਲ ਜਾਂਦਾ ਹੁੰਦਾ ਸੀ, ਇੱਕ ਵਾਊਚਰ ਲੈ ਲੈਂਦੇ ਹੁੰਦੇ ਸੀ। ਤਾਂ ਉਹ ਵਾਊਚਰ ਜਿਹੜਾ ਉਹ ਛਿੱਲਦੇ ਹੁੰਦੇ ਸੀ, ਇੱਕ ਕੋਡ ਹੁੰਦਾ ਸੀ, ਉਸ ਨੂੰ ਆਪਾਂ ਭਰ ਦਿੰਦੇ ਹੁੰਦੇ ਸੀ, ਤਾਂ ਉਹ ਆਪਾਂ ਨੂੰ ਇੱਕ ਟਾਕਿੰਗ ਟਾਈਮ ਮਿਲ ਜਾਂਦਾ ਸੀਗਾ। ਤੇ ਇਸ ਤਰ੍ਹਾਂ ਦੇ ਕਹਿ ਲਓ ਕਿ ਦਸ ਰੁਪਏ ਤੋਂ ਉੱਤੇ ਵਾਲੇ ਵਾਊਚਰ ਵੀ ਹੁਣ ਮਿਲਣੇ ਜਿਹੜੇ ਉਹ ਸਟਾਰਟ ਹੋ ਜਾਣਗੇ। ਮਤਲਬ ਇਹੋ ਆ ਕਿ ਤੁਹਾਡੇ ਤੇ ਡਾਟਾ ਪਲਾਨ ਜਿਹੜੇ ਆ, ਡਾਟਾ ਪੈਕ ਜਿਹੜੇ ਆ, ਥੋਪੇ ਨਹੀਂ ਜਾਣਗੇ। ਨੰਬਰ ਚੱਲਦਾ ਰੱਖਣ ਵਾਸਤੇ ਚਾਹੇ ਫੀਚਰ ਫੋਨ ਆ, ਚਾਹੇ ਸਮਾਰਟਫੋਨ ਦੇ ਵਿੱਚ ਦੋ ਸਿੰਮ ਆ, ਉਹਦੇ ਲਈ ਤੁਸੀਂ ਅੱਡ ਅੱਡ ਆਪਣੇ ਪੈਕ ਲੈ ਲਓਗੇ। ਹੁਣ ਇਹਦੇ ਨਾਲ ਜੇ ਤੁਸੀਂ ਦੇਖੋਗੇ ਤੇ ਆਪਣੇ ਇੱਥੇ ਇੱਕ ਪੁਆਇੰਟ ਪੰਦਰਾਂ ਬਿਲੀਅਨ ਯਾਨੀ ਲਗਭਗ ਇੱਕ ਸੌ ਪੰਦਰਾਂ ਕਰੋੜ ਮੋਬਾਈਲ ਯੂਜ਼ਰ ਦੱਸੇ ਜਾਂਦੇ ਆ ਜਾਂ ਮੋਬਾਈਲ ਯੂਨਿਟ ਹੈਗੇ ਆ ਕਹਿ ਲਓ। ਤਾਂ ਇਸੇ ਤਰ੍ਹਾਂ ਇਹਦੇ ਵਿੱਚ ਜਿਹੜੇ ਬਟਨਾਂ ਵਾਲੇ ਫੋਨ ਆ, ਉਹ ਵੀ ਚਾਰ ਕਰੋੜ ਸੱਤਰ ਲੱਖ ਹਾਲੇ ਤੱਕ ਚੱਲਦੇ ਆ। ਤੁਸੀਂ ਹਿਸਾਬ ਲਾ ਲਓ ਕਿੰਨੀ ਵੱਡੀ ਲੁੱਟ ਇਹਨਾਂ ਨੇ ਡੋਲ ਸਿਮ ਵਾਲਿਆਂ ਤੋਂ ਜਾਂ ਫੀਚਰ ਫੋਨ ਵਾਲਿਆਂ ਤੋਂ ਕਰ ਲਈ ਆ। ਟਰਾਈ ਨੂੰ ਵੀ ਜਾਗ ਬਹੁਤ ਦੇਰ ਬਾਅਦ ਆਈ ਆ। ਇੱਕ ਚੀਜ਼ ਹੋਰ ਦੱਸ ਦੇਵਾਂ ਜਾਂਦੇ ਜਾਂਦੇ, ਛੋਟਾ ਜਿਹਾ ਵੀਡੀਓ ਰੱਖਣਾ, ਕੋਈ ਲੰਬਾ ਨਹੀਂ। ਦੇਖੋ, ਇੱਕ ਸਮੱਸਿਆ ਹੋਰ ਆ ਰਹੀ ਆ। ਇਹਨਾਂ ਨੇ ਇੱਕ ਨਿਸ਼ਚਿਤ ਹੱਦ ਕਰ ਦਿੱਤੀ ਆ ਕਿ ਇੰਨੇ ਸਿੰਮ ਤੁਸੀਂ ਆਪਣੀ ਸਾਰੀ ਜ਼ਿੰਦਗੀ ਚ ਲੈ ਸਕੋਗੇ। ਉਹ ਸ਼ਾਇਦ ਸੱਤ ਹੈ ਕਿ ਨੌ ਆ, ਤੁਸੀਂ ਗੂਗਲ ਕਰ ਲੈਣਾ, ਐਗਜ਼ੈਕਟ ਮੈਨੂੰ ਪਤਾ ਨਹੀਂ ਹੈ। ਹੁਣ ਇਹ ਵੀ ਇੱਕ ਸਮੱਸਿਆ ਕਿ ਜਿਹੜੇ ਦਸ ਪੰਦਰਾਂ ਸਾਲ ਤੋਂ ਖੁੱਲੇ ਰੂਪ 'ਚ ਸਿੰਮ ਜਾਂ ਮੋਬਾਈਲ ਇਸਤੇਮਾਲ ਕਰਦੇ ਰਹੇ, ਤਾਂ ਉਹਨਾਂ ਵਾਸਤੇ ਗਾਂਹ ਦਿੱਕਤ ਆਉਣੀ ਸਟਾਰਟ ਹੋ ਜਾਏਗੀ। ਬਹੁਤ ਸਿੰਮ ਆਪਾਂ ਲੈ ਚੁੱਕੇ ਹੁੰਦੇ ਹਾਂ ਜੇ ਦਸ ਪੰਦਰਾਂ ਸਾਲ ਪਹਿਲਾਂ ਤਾਂ ਖੁੱਲਾ ਹੀ ਸੀਗਾ ਨਾ ਕੰਮ, ਇਧਰੋਂ ਸਿੰਮ ਲੈ ਲਿਆ ਇਹਨੂੰ ਦੇਤਾ, ਇਧਰੋਂ ਸਿੰਮ ਲੈ ਲਿਆ ਇਹਨੂੰ ਦੇ ਦਿੱਤਾ। ਤਾਂ ਹੁਣ ਜਦੋਂ ਤੋਂ ਆਧਾਰ ਕਾਰਡ ਵਗੈਰਾ ਲਿੰਕ ਹੋਏ ਨੇ, ਤਾਂ ਇਹ ਇਹਨਾਂ ਨੇ ਕਹਿ ਲਓ ਕਿ ਚੀਜ਼ ਰਿਸਟ੍ਰਿਕਟਡ ਕਰ ਦਿੱਤੀ ਆ। ਤਾਂ ਇਹਦੇ 'ਚ ਇੱਕ ਚੀਜ਼ ਤੁਹਾਨੂੰ ਦੱਸ ਦਿੰਨਾ, ਗੂਗਲ ਤੇ ਜਾ ਕੇ ਟੈਫਕੌਮ ਤੁਸੀਂ ਟਾਈਪ ਕਰਨਾ, just T A F C O M, ਉਹ ਇੱਕ ਸਰਕਾਰੀ ਵੈਬਸਾਈਟ ਖੁੱਲ ਜਾਏਗੀ। ਉੱਥੇ ਜਾ ਕੇ ਤੁਸੀਂ ਉਹ ਮੋਬਾਈਲ ਨੰਬਰ ਜਿਹੜਾ ਤੁਹਾਡੇ ਆਧਾਰ ਨਾਲ ਲਿੰਕ ਆ, ਉਹਨੂੰ ਭਰ ਕੇ ਉਹ ਕੈਪਚਾ ਕੋਡ ਜਿਹਾ ਜਿਹੜਾ ਉਹ ਦੇ ਦੇਣਾ, ਤੇ ਉਸ ਤੋਂ ਬਾਅਦ O T P ਆਏਗਾ, ਉਹ ਭਰ ਕੇ ਐਂਟਰ ਹੋ ਜਾਓਗੇ ਤਾਂ ਤੁਹਾਡੇ ਉਸ ਆਧਾਰ ਦੇ ਨਾਲ ਜਿੰਨੇ ਵੀ ਕਹਿ ਲਓ ਸਿੰਮ ਲਿੰਕ ਹੈ ਜਾਂ ਜਿੰਨੇ ਉਸ ਆਧਾਰ ਕਾਰਡ ਤੇ ਸਿੰਮ ਹੁਣ ਤੱਕ ਲਏ ਆ ਜਾਂ ਚੱਲ ਰਹੇ ਆ, ਉਹ ਸਾਰੇ ਖੁੱਲ ਜਾਣਗੇ। ਜਿਹੜਾ ਜਿਹੜਾ ਤੁਹਾਡੇ ਕੋਲ ਹੈਗਾ ਜਾਂ ਤੁਹਾਡੇ ਰਿਸ਼ਤੇਦਾਰ ਕੋਲ ਹੈਗਾ ਤਦ ਤਾਂ ਠੀਕ ਆ, ਨਹੀਂ ਤਾਂ ਨਾਲ ਹੀ ਇੱਕ ਰਿਪੋਰਟ ਦਾ ਆਪਸ਼ਨ ਆ ਜਾਏਗਾ, ਤੁਸੀਂ ਰਿਪੋਰਟ ਕਰ ਸਕਦੇ ਹੋ। ਇਹ ਸਿਰਫ ਅਵੇਅਰਨੈਸ ਵਾਸਤੇ, ਜਾਣਕਾਰੀ ਵਾਸਤੇ ਕਹਿ ਲਓ ਵੀਡੀਓ ਹੈ। ਜੇ ਤੁਸੀਂ ਸ਼ੇਅਰ ਕਰਦੇ ਹੋ ਬਰਾਏ ਕਰਮ ਬਰਾਏ ਮਿਹਰਬਾਨੀ ਤਾਂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ ਹੈ ਜੀ, ਤੁਹਾਡੇ ਵਾਸਤੇ ਹੀ ਕੰਮ ਕਰਦੇ ਆ, ਕੋਈ ਦਿੱਕਤ ਨਹੀਂ। ਅਗਲੀ ਵਾਰ ਫੇਰ ਮਿਲਦੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।